ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਾਡੇ ਸਤਿਕਾਰਯੋਗ ਇਸ ਧਰਮਧਾਰ ਦੇ ਇਕੱਠ ਵਿੱਚ ਆਏ ਗੁਰਮੁਖੋ, ਦਾਸ ਆਪ ਜੀ ਦੇ ਚਰਨਾਂ ਵਿੱਚ ਬੜੇ ਵਿਸ਼ਵਾਸ ਨਾਲ ਧਰਮ ਗ੍ਰੰਥਾਂ ਨੂੰ ਮੁੱਖ ਰੱਖਦਾ ਹੋਇਆ ਆਪ ਜੀ ਦੇ ਚਰਨਾਂ ਵਿੱਚ ਬੜੇ ਇਲਾਹੀ ਤੇ ਸ਼ੁਭ ਸ਼ਬਦਾਂ ਦੀ ਬੇਨਤੀ ਰੱਖਦਾ ਹੈ। ਗੁਰਮੁਖੋ, ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ, ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ। ਸਮੇਂ ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੀ ਸ਼ਬਦ ਤਾਕਤ ਨੂੰ ਗੁਰੂਆਂ, ਅਵਤਾਰਾਂ, ਭਗਤਾਂ, ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ। ਸੋ ਉਹ ਪਰਮਾਤਮਾ ਨਿਹਕਲੰਕ ਇਸ ਮਾਤ ਲੋਕ ਦੀ ਧਰਤੀ ਉੱਤੇ ਸਾਹਿਬ ਦਸਵੇਂ ਪਾਤਸ਼ਾਹ ਦੇ ਢਾਈ ਸੌ ਸਾਲ ਪੂਰੇ ਹੋਣ ਤੇ ਮੁਹੰਮਦ ਸਾਹਿਬ ਦੀ ਚੌਦ੍ਹਵੀਂ ਸਦੀ ਦੇ ਅਖੀਰ ਤੇ ਉਹ ਪਰਮਾਤਮਾ ਨਿਹਕਲੰਕ ਆਪਣਾ ਪ੍ਰਗਟਾਵਾ ਕਰ ਚੁੱਕਾ ਹੈ। ਕੌਣ ਪ੍ਰਗਟਾਵਾ ਕਰ ਚੁੱਕਾ ਹੈ? ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੀਰ ਪੈਗੰਬਰਾਂ ਦਾ ਆਗਮਨ ਹੋਇਆ। ਸੋ ਆਓ, ਨਿਹਕਲੰਕ ਨੇ ਆਪਣਾ ਆਪ ਪ੍ਰਗਟਾਵਾ ਕਰਕੇ ਚੌਵੀ ਗ੍ਰੰਥਾਂ ਦੀ ਰਚਨਾ ਕੀਤੀ। ਉਹਨਾਂ ਚੌਵੀਆਂ ਗ੍ਰੰਥਾਂ ਵਿੱਚੋਂ ਦਾਸ ਇੱਕ ਛੋਟਾ ਜਿਹਾ ਲੇਖ ਆਪ ਜੀ ਦੇ ਚਰਨਾਂ ਵਿੱਚ ਰੱਖੇਗਾ। ਲੇਖ ਹੈ ਕਿ ਸ਼ਿਵ ਸ਼ਕਤੀ ਕੁਝ ਬਚਨ ਕਰਦੀ ਹੈ ਸਾਹਿਬ ਦਸਵੇਂ ਪਾਤਸ਼ਾਹ ਦੇ ਨਾਲ। ਆਓ ਬਚਨਾਂ ਦੇ ਨਾਲ ਜੁੜੋਗੇ ਤੇ ਬਹੁਤ ਹੀ ਮਜ਼ਾ ਵਾਲੇ ਬਚਨ ਨੇ, ਧਿਆਨ ਦਿਓ ਬਚਨਾਂ ਵੱਲ। ਕੀ ਕਹਿੰਦੀ ਹੈ ਸ਼ਿਵ ਸ਼ਕਤੀ? ਸ਼ਿਵ ਸ਼ਕਤੀ ਕਹੇ ਗੋਬਿੰਦ ਮੈਂ ਤੇਰੀ ਦਾਸੀ। ਧਿਆਨ ਦਿਓ ਕੀ ਕਹਿ ਰਹੀ ਹੈ ਸ਼ਿਵ ਸ਼ਕਤੀ ਦਸਵੇਂ ਪਾਤਸ਼ਾਹ ਨੂੰ। ਸ਼ਿਵ ਸ਼ਕਤੀ ਕਹੇ ਗੋਬਿੰਦ ਮੈਂ ਤੇਰੀ ਦਾਸੀ, ਦਸਤਾਨ ਸਮਝ ਕਿਸੇ ਨਾ ਆਈਆ, ਈਸਾ ਨੇ ਆ ਮਾਰੇ। ਕੀ ਕਹਿੰਦੀ ਹੈ ਸ਼ਿਵ ਸ਼ਕਤੀ ਪਈ? ਈਸਾ ਨੇ ਆ ਮਾਰੇ ਜਿਸ ਵੇਲੇ ਲਟਕਿਆ ਨਾਲ ਫਾਂਸੀ। ਕੀ ਆ ਮਾਰੀ ਈਸਾ ਨੇ ਉਸ ਟਾਈਮ ਤੇ ਜਦੋਂ ਈਸਾ ਨੂੰ ਫਾਂਸੀ ਹੋਈ? ਧਿਆਨ ਦਿਓ ਬਚਨਾਂ ਵੱਲ।
ਜਿਸ ਵੇਲੇ ਲੜਕਿਆ ਨਾਲ ਫਾਂਸੀ, ਉੱਚੀ ਕੂਕ ਕੂਕ ਸੁਣਾਈਆ, ਉਹ ਮੇਰੇ ਮਾਲਕ ਖੁਦਾ। ਕੌਣ ਕਹਿ ਰਿਹਾ? ਈਸਾ ਕਹਿ ਰਿਹਾ ਹੈ ਆਪਣੇ ਭਗਵਾਨ ਨੂੰ, Nehklank ਨੂੰ, ਜਿਹੜਾ ਪ੍ਰਗਟ ਹੋਇਆ ਮਾਤ ਲੋਕ ਦੀ ਧਰਤੀ ਉੱਤੇ, ਉਹਦੇ ਨਾਲ ਈਸਾ ਗੱਲ ਕਰ ਰਿਹਾ ਉਸ ਟਾਈਮ ਤੇ। ਕੀ ਕਹਿੰਦਾ ਏ? ਉਹ ਮੇਰੇ ਮਾਲਕ ਖੁਦਾ ਬਨਾਸ਼ੀ, ਤੇਰੀ ਬੇਪਰਵਾਹੀ ਆ, ਪਹਿਲੋਂ ਬਣਾ ਕੇ ਆਪਣੀ ਜਾਤੀ ਜਲਵਾ ਨੂਰ ਕੀਤਾ ਰੁਸ਼ਨਾਈ ਆ, ਹੁਣ ਬਣ ਗਿਓ ਵੱਡਾ ਘਾਤੀ। ਕਹਿੰਦਾ ਹੁਣ ਵੱਡਾ ਘਾਤੀ ਬਣ ਗਿਆ ਏ। Nehklank ਨਾਲ ਭਜਨ ਕਰ ਰਿਹਾ ਹੈ। ਕਹੋ ਮੇਰੇ ਉੱਤੇ ਲਗਾਈ ਆ, ਮੇਰੀ ਜਗਾ ਕੇ ਅੰਦਰੋਂ ਬਾਤੀ, ਜੋਤ ਆਪਣੇ ਵਿੱਚ ਰਲਾਈ ਆ, ਮੈਂ ਬਚਨ ਦੱਸਾਂ ਸੱਚੀ, ਸੱਚ ਖੁਦਾਏ ਤੈਨੂੰ ਦਿਆਂ ਦ੍ਰਿੜਾਈ ਆ। ਜਿਸ ਵੇਲੇ ਗੋਬਿੰਦ ਆਇਆ, ਤੇਰਾ ਸੂਰਵੀਰ ਸੁਤ ਹਾਠੀ। ਕੀ ਕਹਿੰਦੀ ਹੈ ਬਈ ਸ਼ਿਵ ਸ਼ਕਤੀ? ਜਿਸ ਵੇਲੇ ਗੋਬਿੰਦ ਆਇਆ, ਤੇਰਾ ਸੂਰਬੀਰ ਸੁਤ ਹਾਠੀ, ਬਲਧਾਰੀ ਫੇਰਾ ਪਾਈਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ ਪੜਦਾ ਸੱਚਾ ਦੇ ਬਿਠਾਈਆ। ਸ਼ਿਵ ਸ਼ਕਤੀ ਕਹੇ ਮੈਂ ਸੇਵਾਦਾਰ, ਸੇਵਕ ਨਜ਼ਰੀ ਆਈਆ, ਮੇਰਾ ਸਾਦੇ ਮੇਰਾ ਸਾਰੇ ਕਰਦੇ ਗਏ ਇੰਤਜ਼ਾਰ, ਸਿਫਤਾਂ ਵਿੱਚ ਸਲਾਈਆ, ਮੇਰੇ ਨਾਲ ਕਰਿਆ ਨਾ ਕਿਸੇ ਪਿਆਰ, ਮੁਹੱਬਤ ਵਿੱਚ ਜੋੜ ਨਾ ਕੋਈ ਜੜਾਈਆ। ਮੈਂ ਟੇਢੀ ਅੱਖੇ, ਕੀ ਕਹਿ ਰਹੀ ਹੈ ਸ਼ਿਵ ਸ਼ਕਤੀ? ਮੈਂ ਟੇਢੀ ਅੱਖੇ ਵੇਂਦੀ ਰਹੀ ਸੰਸਾਰ, ਸਾਰਾ ਸੰਸਾਰ ਟੇਢੀ ਅੱਖ ਨਾਲ ਵੇਂਦੀ ਰਹੀ ਹਾਂ ਮੈਂ, ਵੇਂਦੀ ਰਹੀ ਸੰਸਾਰ, ਦੀਨ ਦੁਨੀ ਖੋਜ ਖਜਾਈਆ, ਮੈਂ ਇਸ਼ਾਰਿਆਂ ਵਿੱਚ ਲੰਘਾ ਦਿੱਤੇ ਤੇਈ ਅਵਤਾਰ। ਇਸ਼ਾਰਿਆਂ ਵਿੱਚ ਕਹਿੰਦੀ ਮੈਂ ਤੇਈ ਅਵਤਾਰ ਵੀ ਲੰਘਾ ਦਿੱਤੇ, ਮੈਂ ਇਸ਼ਾਰਿਆਂ ਵਿੱਚ ਲੰਘਾ ਦਿੱਤੇ ਤੇਈ ਅਵਤਾਰ, ਆਪਣੀ ਬਾਂਹ ਨਾ ਕਿਸੇ ਫੜਾਈ ਆ, ਮੂਸਾ ਨੂੰ ਸੁੱਟ ਕੇ ਮੂੰਹ ਦੇ ਭਾਰ। ਕੀ ਕਹਿੰਦੀ ਏ? ਮੂਸਾ ਨੂੰ ਮੈਂ ਮੂੰਹ ਦੇ ਭਾਰ ਸੁੱਟਿਆ। ਸ਼ਿਵ ਸ਼ਕਤੀ ਕਹਿ ਰਹੀ ਹੈ, ਸੁੱਟ ਕੇ ਮੂੰਹ ਦੇ ਭਾਰ ਸੁੱਧੀ ਸੁੱਧ ਵਿੱਚੋਂ ਕਢਾਈ ਆ, ਈਸਾ ਨੂੰ ਅਸਮਾਨਾਂ ਉੱਤੇ ਦਿੱਤਾ ਝਾੜ, ਤਖਤਿਆਂ ਉੱਤੇ ਲਟਕਾਈ ਆ। ਸ਼ਿਵ ਸ਼ਕਤੀ ਕਹੇ, ਸ਼ਿਵ ਸ਼ਕਤੀ ਕਹੇ ਮੈਂ ਕਿਸੇ ਦੀ ਬਣੀ ਨਹੀਂ ਯਾਰ, ਜਨਾਨਾ ਲਾਣ ਕਦੇ ਨਾ ਆਈਆ, ਕਰਾਂ ਸਭ ਨੂੰ ਖਬਰਦਾਰ, ਬੇਖਬਰਾਂ ਖਬਰ ਜਨਾਈਆ। ਮੈਨੂੰ ਭਾਵੇਂ ਸ਼ਕਤੀ ਸਮਝੋ ਭਾਵੇਂ ਪੁਰਖ ਅਕਾਲ। ਕਹਿੰਦੀ ਹੈ ਭਾਵੇਂ ਸ਼ਕਤੀ ਸਮਝ ਲਓ ਤੇ ਭਾਵੇਂ ਮੈਨੂੰ ਅਕਾਲ ਪੁਰਖ ਸਮਝ ਲਓ। ਪੁਰਖ ਅਕਾਲ ਮੇਰੀ ਕਲਾ ਦੀ ਸਾਰ ਕਿਸੇ ਨਾ ਪਾਈਆ।
ਮੇਰੀ ਕਲਾ ਦੀ ਸਾਰ ਕਿਸੇ ਨਾ ਪਾਈਆ, ਗੋਬਿੰਦ ਜੇ ਤੈਨੂੰ ਮੇਰੀ ਭਾਲ। ਕੀ ਕਹਿੰਦੀ ਹੈ ਗੋਬਿੰਦ ਨੂੰ? ਗੋਬਿੰਦ ਜੇ ਤੈਨੂੰ ਮੇਰੀ ਭਾਲ, ਮੈਂ ਬਿਨਾਂ ਭਾਲਿਆਂ ਤੇਰੇ ਵਿੱਚ ਸਮਾਈਆ, ਉੱਠ ਜਰਾ ਅੱਗੇ ਕਰ ਖਿਆਲ। ਕੀ ਕਹਿੰਦੀ ਹੈ ਬਈ? ਗੋਬਿੰਦ ਨੂੰ ਕਹਿ ਰਹੀ ਹੈ ਕਿ ਉੱਠ ਜਰਾ, ਅਗਲਾ ਜਿਹੜਾ ਟਾਈਮ ਆਉਣਾ ਉਹਦੀ ਉਹਦੇ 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 ਵੱਲ ਸੰਭਾਲ ਕਰ। ਉੱਠ ਅੱਗੇ ਕਰ ਖਿਆਲ, ਤੈਨੂੰ ਦਿਆਂ ਦੜਾਈਆ, ਉੱਠ ਵੇਖ ਆਪਣੇ ਲਾਲ। ਉੱਠ ਜਰਾ ਆਪਣੇ ਲਾਲ ਵੇਖ, ਤੂੰ ਲਾਲਾਂ ਵੱਲ ਝਾਤੀ ਮਾਰ। ਸੁੱਤ ਦੁਲਾਰੇ ਧਿਆਨ ਲਗਾਈਆ, ਜਿਹੜੇ ਨੀਹਾਂ ਹੇਠ ਦੇਣੇ ਸੰਭਾਲ, ਦਾਦੀ ਗੁਜਰੀ ਦਏ ਦੁਹਾਈਆ, ਜਿਨ੍ਹਾਂ ਕਰਨਾ ਜਗਤ ਕਮਾਲ, ਚਮਕੌਰ ਸੋਭਾ ਪਾਈਆ। ਕਿੱਥੇ? ਚਮਕੌਰ ਸੋਭਾ ਪਾਈਆ, ਜੇ ਹੋਰ ਪੁੱਛਣਾ ਹੀ ਹਾਲ। ਕੀ ਕਹਿ ਰਹੀ ਹੈ ਕਿ ਜੇ ਅੱਗੇ ਹੋਰ ਮੇਰੇ ਕੋਲ ਹਾਲ ਪੁੱਛਣਾ ਹੀ ਤੇ ਉਹ ਵੀ ਮੈਂ ਤੈਨੂੰ ਦੱਸਣੀ ਆ। ਅੱਗੇ ਹੋਰ ਪੁੱਛਣਾ ਹੀ ਹਾਲ, ਨੰਗੀ ਪੈਰੀ ਦਿਆਂ ਫਰਾਈਆ, ਹੋਰ ਦੱਸਾਂ ਕਮਾਲ। ਕੀ ਕਹਿੰਦੀ ਹੈ? ਹੋਰ ਦੱਸਾਂ ਕਮਾਲ। ਤਨ ਚੀਥਰ ਲੀਰੋ ਲੀਰ ਵਿਖਾਈਆ, ਸੂਲਾਂ ਦੀ ਸੇਜਾ ਦੇਵਾਂ ਸਵਾਲ, ਇਹ ਮੇਰੀ ਬੇਪਰਵਾਹੀ ਆ। ਤੇ ਗੋਬਿੰਦ ਦੇ ਨਾਲ ਬਚਨ ਕਰ ਰਹੀ ਹੈ ਸ਼ਿਵ ਸ਼ਕਤੀ। ਸੂਲਾਂ ਦੀ ਸੇਜਾ ਦੇਵਾਂ ਸਵਾਲ, ਇਹ ਮੇਰੀ ਬੇਪਰਵਾਹੀ ਆ, ਸਰਾਣਾ ਕੋਈ ਨਾ ਤੱਕਿਆ, ਸਰਾਣਾ ਕੋਈ ਨਾ ਤੱਕਿਆ, ਕੋਈ ਨਾ ਜਿਹੜਾ ਥੱਲਿਓਂ ਸਿਰ ਦੇ ਵਿਠਾਲ, ਘਾਸ ਕਿਣਕਾ ਸੋਭਾ ਪਾਈ ਆ। ਕਾਹਦਾ ਸਰਾਣਾ ਲਿਆ? ਘਾਹ ਦਾ। ਉਸ ਟਾਈਮ ਤੇ ਦਸਵੇਂ ਪਾਤਸ਼ਾਹ ਨੇ ਘਾਹ ਕਿਣਕਾ ਸੋਭਾ ਪਾਈ ਆ, ਤੈਨੂੰ ਉੱਥੇ ਭੋਜਨ ਦੇ ਨਾ ਕੋਈ ਖਵਾਲ, ਤੈਨੂੰ ਉੱਥੇ ਭੋਜਨ ਦੇ ਨਾ ਕੋਈ ਖਵਾਲ, ਪ੍ਰੇਮੀ ਪਿਆਰਾ ਸਿੱਖ ਨਜ਼ਰ ਕੋਈ ਨਾ ਆਈਆ, ਇੱਕ ਕੀੜੀ ਦਾ ਪਿਆਰ ਤੇਰੇ ਚਰਨ ਸੀਸ ਨਵਾਈ ਆ। ਉਹ ਆ ਕੇ ਕਹੇ, ਕੌਣ? ਕੀੜੀ ਕਹਿਣ ਲੱਗੀ ਹੈ। ਕੀ ਕਹਿਣ ਲੱਗੀ ਹੈ ਗੋਬਿੰਦ ਨੂੰ ਕੀੜੀ? ਉਹ ਆ ਕੇ ਕਹੇ, ਉਹ ਗੁਜਰੀ ਦੇ ਲਾਲ, ਤੂੰ ਸ਼ਹਿਨਸ਼ਾਹ ਧੁਰ ਦਰਗਾਹੀਆ, ਤੈਨੂੰ ਕਿਸ ਨੇ ਇੱਥੇ ਦਿੱਤਾ ਸਵਾਲ, ਸੋਹਣਾ ਆਸਣ ਵਿਛਾਈਆ, ਤੂੰ ਮੇਰੇ ਘਰ ਦਾ ਮਹਿਮਾਨ ਬਣ ਕੇ ਸੂਰੇ ਨਜ਼ਰੀ ਆਈਆ, ਅੱਜ ਤੈਨੂੰ ਦੇਵਾਂ ਕੁਛ ਖਵਾਲ, ਤੇਰਾ ਪੇਟ ਭਰਾਈ ਆ। ਕੌਣ ਕਹਿ ਰਹੀ ਹੈ? ਕੀੜੀ ਕਹਿ ਰਹੀ ਹੈ ਦਸਵੇਂ ਪਾਤਸ਼ਾਹ ਨੂੰ, ਜਦੋਂ ਮਾਛੀਵਾੜੇ ਜਾ ਕੇ ਸੂਲਾਂ ਦੀ ਸੇਜ ਤੇ ਲੇਟੇ ਨੇ, ਉਸ ਟਾਈਮ ਦੇ ਇਹ ਬਚਨ ਨੇ।
ਕੁਛ ਖੁਆਲ ਤੇਰਾ ਪੇਟ ਭਰਾਈਆ, ਮੈਂ ਰਿੱਧੀ ਕੋਈ ਨਹੀਂ ਦਾਲ, ਜਗਤ ਸਵਾਦ ਨਾ ਕੋਈ ਸਮਝਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸਚ ਰੰਗ ਇੱਕ ਵਿਖਾਈਆ। ਸ਼ਿਵ ਸ਼ਕਤੀ ਕਹੇ ਦਰ ਮੇਰੇ ਦਲੀਜੇ, ਦਲੀਜਰ ਦਿਆਂ ਲੰਘਾਈਆ। ਜਿਹੜਾ ਮੇਰੇ ਉੱਪਰ ਪਤੀਜੇ, ਪਤ ਪਰਮੇਸ਼ਰ ਕਹਿ ਕੇ ਸੀਸ ਨਵਾਈਆ। ਕਹਿੰਦੇ ਜਿਹੜਾ ਮੈਨੂੰ ਪਤ ਪਰਮੇਸ਼ਰ ਕਹਿ ਕੇ ਨਮਸਕਾਰ ਕਰਦਾ ਹੈ, ਸੀਸ ਨਵਾਈਆ, ਮੈਂ ਉਸ ਦੀ ਪੂਰੀ ਕਰਾਂ ਰੀਝੇ, ਮਨਸ਼ਾ ਇੱਕ ਮਨਸ਼ਾ ਵਿੱਚ ਵਡਿਆਈਆ। ਘਰ ਮਿਲਾਵਾਂ ਸਹਿਜੇ, ਅੱਗੇ ਹੋ ਨਾ ਕੋਈ ਅਟਕਾਈਆ। ਜਰਾ ਮਾਰ ਕੇ ਵੇਖ ਨੀਝ, ਤੈਨੂੰ ਦਿਆਂ ਵਿਖਾਈਆ। ਜਿਹੜੇ ਗੋਬਿੰਦ ਦੇ ਬਗੀਚੇ, ਧਿਆਨ ਦਿਓ ਬਚਨਾਂ ਵੱਲ, ਕੀ ਕਹਿੰਦੀ ਹੈ ਵੀ ਸ਼ਿਵ ਸ਼ਕਤੀ, ਜਿਹੜੇ ਗੋਬਿੰਦ ਦੇ ਬਗੀਚੇ ਗੁਰਮੁਖ ਸੋਹਣੇ ਨਜ਼ਰੀ ਆਈਆ, ਉਹਨਾਂ ਦਾ ਵਕਤ ਅਖੀਰੀ ਬੀਤੇ, ਲੋਕ ਮਾਤ ਸਮਝਾਈਆ। ਕਰੇ ਖੇਲ ਤ੍ਰੈ ਗੁਣ ਤੀਤੇ, ਪਾਰ ਬ੍ਰਹਮ ਬੇਪਰਵਾਹੀਆ, ਪਾਰ ਬ੍ਰਹਮ ਬੇਪਰਵਾਹੀਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਪੜਦਾ ਓਲਾ ਦੇ ਵਿਠਾਈਆ। ਸ਼ਿਵ ਸ਼ਕਤੀ ਕਹੇ ਮੈਂ ਬੜੀ ਚਲਾਕ, ਨਜ਼ਰ ਕਿਸੇ ਨਾ ਆਈਆ। ਜੋ ਗੁਰ ਅਵਤਾਰ, ਜੋ ਗੁਰ ਅਵਤਾਰ ਉਪਜਾਏ, ਫਿਰ ਮਿਲਾਏ ਵਿੱਚ ਖਾਕ। ਕੀ ਕਹਿੰਦੀ ਹੈ ਭਈ ਕਿ ਮੈਂ ਬੜੀ ਚਲਾਕ ਹਾਂ, ਗੁਰ ਅਵਤਾਰ ਜਿਹੜੇ ਆਏ ਨੇ ਅਖੀਰ ਤੇ ਮੈਂ ਉਹਨਾਂ ਨੂੰ ਵੀ ਖਾਕ ਵਿੱਚ ਮਿਲਾਇਆ। ਖਾਕ ਮਿਲਾਵੇ ਖਾਕ, ਤਨ ਮਾਟੀ ਸੁਆਹ ਕਰਾਈਆ। ਨਿੱਕੇ ਨਿੱਕੇ ਖੋਲ ਕੇ ਤਾਕ, ਛੋਟੇ ਛੋਟੇ ਨਿੱਕੇ ਨਿੱਕੇ ਕਿੰਨਾਂ ਦੇ ਗੁਰੂਆਂ ਅਵਤਾਰਾਂ ਦੇ ਤਾਕ ਖੋਲਿਆ, ਛੋਟਾ ਛੋਟਾ ਨਿੱਕੇ ਜਿਹੇ ਖੋਲ ਕੇ ਤਾਕ, ਪਰਦੇ ਅੰਦਰੋਂ ਦਿਆਂ ਬਿਠਾਈਆ। ਨਿਰਗੁਣ ਨਾਲ ਬਣਾ ਕੇ ਸਾਕ, ਸੱਜਣ ਲੋਕ ਮਾਤ ਸਮਝਾਈਆ। ਸ਼ਬਦ ਸੰਦੇਸ਼ੇ ਦੇ ਕੇ ਵਾਕ, ਵਾਕਫਕਾਰ ਆਪ ਹੋ ਜਾਈਆ। ਅੰਤਮ ਲੇਖਾ ਸਭ ਦਾ ਕਰੇ ਵਿਵਾਕ, ਸਾਰਿਆਂ ਦਾ, ਗੁਰੂ ਅਵਤਾਰਾਂ ਦਾ ਵੀ ਅਖੀਰ ਤੇ ਅੰਤਮ ਲੇਖਾ ਸਭ ਦਾ ਕਰੇ ਵਿਵਾਕ। ਲਹਿਣਾ ਰਹਿਣ ਕੋਈ ਨਾ ਪਾਈਆ। ਯਾਦ ਕਰੀ, ਯਾਦ ਕਰ ਲਈ ਮਾਛੂ ਵਾਲੇ ਵਾਲੀ ਰਾਤ, ਮਾਛੂ ਵਾਲੇ ਵਾਲੀ ਰਾਤ ਯਾਦ ਕਰ ਲਈ ਤੂੰ। ਸੱਥਰ ਸੇਜ ਹੰਢਾਈਆ, ਉਹ ਸੋਹਣੀ ਚੰਗੀ ਪ੍ਰਭਾਤ, ਜਿਸ ਵਿੱਚ ਮਿਲਿਆ ਧੁਰ ਦਰਗਾਹੀਆ। ਇਹ ਸ਼ਬਦ ਦੱਸਦੇ ਨੇ ਪਏ ਕਿ ਮਾਛੀਵਾੜੇ ਵਿੱਚ ਸਾਹਿਬ ਦਸਵੇਂ ਪਾਤਸ਼ਾਹ ਦਾ ਅਕਾਲ ਪੁਰਖ ਨਾਲ ਮੇਲ ਹੋਇਆ, ਉੱਥੇ ਅਕਾਲ ਪੁਰਖ ਮਿਲਿਆ ਦਸਵੇਂ ਪਾਤਸ਼ਾਹ ਨੂੰ।
ਉਹ ਸੋਹਣੀ ਚੰਗੀ ਪ੍ਰਭਾਤ ਜਿਸ ਵਿੱਚ ਮਿਲਿਆ ਧੁਰ ਦਰਗਾਹੀਆ, ਉਸ ਕੱਢ ਕੇ ਅੱਖਰਾਂ ਤੋਂ ਬਿਨਾਂ ਕਿਤਾਬ। ਕਿਨ? ਅਕਾਲ ਪੁਰਖ ਨੇ ਬਿਨਾਂ ਅੱਖਰਾਂ ਤੋਂ ਕਿਤਾਬ ਲਿਖੀ ਹੋਈ, ਕੱਢ ਕੇ ਬਿਨ ਅੱਖਰਾਂ ਤੋਂ ਕਿਤਾਬ ਗੋਬਿੰਦ ਦਿੱਤੀ ਵਿਖਾਈ ਆ। ਆਹ ਵੇਖ ਲੈ ਅਗਲਾ ਹਿਸਾਬ, ਜਿਸ ਦਾ ਅੰਕੜਾ ਨਜ਼ਰ ਕੋਈ ਨਾ ਆਇਆ। ਤੇਰਾ ਸਭ ਤੋਂ ਉੱਤੇ ਸਭ ਤੋਂ ਹੇਠਾਂ ਅਭਾਵ, ਬਾਬ ਵੰਡ ਨਾ ਕੋਈ ਵੰਡਾਈਆ। ਜਾਂ ਤੱਕ ਲੈ ਤੇ ਦਿਸੇ ਆਜ਼ਾਦ, ਜਾਂ ਤੱਕ ਲੈ ਤੇ ਦਿਸੇ ਆਜ਼ਾਦ, ਆਜ਼ਾਦੀ ਤੇਰੇ ਨਾਲ ਰਲਾਈਆ। ਗੋਬਿੰਦ ਪਹਿਲੋਂ ਤੇਰਾ ਜਗਤ ਖੇੜਾ ਕਰਨਾ ਬਰਬਾਦ। ਕੌਣ ਕਹਿ ਰਹੀ ਹੈ? ਸ਼ਿਵ ਸ਼ਕਤੀ ਗੋਬਿੰਦ ਨੂੰ ਕਿ ਸਾਰਾ ਤੇਰਾ ਜਗਤ ਖੇੜਾ ਜਿਹੜਾ ਨਾ, ਇਹ ਮੈਂ ਪਹਿਲਾਂ ਬਰਬਾਦ ਕਰਨਾ ਹੈ, ਕਰਨਾ ਬਰਬਾਦ। ਘਰਾਣਾ ਨਜ਼ਰ ਕੋਏ ਨਾ ਆਈਆ। ਗੋਬਿੰਦ ਕਹੇ, ਗੋਬਿੰਦ ਕਰਕੇ ਸ਼ਾਂਤ ਖੁਸ਼ੀਆਂ ਤਾੜੀ ਦਿੱਤੀ ਵਜਾਈ ਆ। ਇਹ ਬਚਨ ਸੁਣ ਕੇ ਸਾਹਿਬ ਦਸਵੇਂ ਪਾਤਸ਼ਾਹ ਨੇ ਬੜੀ ਖੁਸ਼ੀਆਂ ਨਾਲ ਤਾੜੀ ਵਜਾਈ। ਉਸ ਟਾਈਮ ਤੇ ਤਾੜੀ ਦਿੱਤੀ ਲਗਾਈ ਆ। ਫਿਰ ਆਈ ਅਗੰਮੀ ਆਵਾਜ਼। ਜਦੋਂ ਸਾਹਿਬ ਦਸਵੇਂ ਪਾਤਸ਼ਾਹ ਨੇ ਤਾੜੀ ਵਜਾਈ ਤੇ ਆਵਾਜ਼ ਅਕਾਲ ਪੁਰਖ ਦੀ ਆਈ, ਬੜੀ ਅਗੰਮੀ ਜਿਹੀ ਆਵਾਜ਼ ਆਈ। ਧਿਆਨ ਦਿਓ ਕਿ ਕੀ ਆਵਾਜ਼ ਆਈ ਉਸ ਟਾਈਮ ਤੇ ਦਸਵੇਂ ਪਾਤਸ਼ਾਹ ਨੂੰ ਅਕਾਲ ਪੁਰਖ ਦੀ। ਆਈ ਅਗੰਮੀ ਆਵਾਜ਼, ਪੁਰਖ ਅਕਾਲ ਦਿੱਤਾ ਸੁਣਾਈਆ। ਗੋਬਿੰਦ ਆਖਿਆ, ਕੀ ਕਿਹਾ ਗੋਬਿੰਦ ਨੇ ਵੀ ਉਸ ਟਾਈਮ ਤੇ? ਗੋਬਿੰਦ ਆਖਿਆ ਮੇਰਾ ਖੁੱਲਿਆ ਰਾਜ, ਰਹਿਮਤ ਤੇਰੀ ਸ਼ਰਨਾਈ ਆ। ਕਿਹਦੇ ਨਾਲ ਬਚਨ ਕੀਤਾ? ਅਕਾਲ ਪੁਰਖ ਨਾਲ ਗੋਬਿੰਦ ਨੇ। ਕੀ ਕਿਹਾ? ਮੇਰਾ ਖੁੱਲਿਆ ਰਾਜ, ਰਹਿਮਤ ਤੇਰੀ ਸ਼ਰਨਾਈ ਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਲੇਖਾ ਵੇਖ ਵਿਖਾਈ ਆ। ਸ਼ਿਵ ਸ਼ਕਤੀ ਕਹੇ ਮੇਰਾ ਵਰ ਚੰਗਾ, ਚੰਗਿਆਂ ਦਿਆਂ ਜਨਾਈ ਆ। ਮੇਰਾ ਵਰ ਬੜਾ ਚੰਗਾ, ਪਰ ਮੈਂ ਚੰਗਿਆਂ ਨੂੰ ਹੀ ਦੱਸਣੀ ਆ, ਮੰਦਿਆਂ ਨੂੰ ਨਹੀਂ ਦੱਸਦੀ ਮੈਂ। ਚੰਗਿਆਂ ਦਿਆਂ ਜਨਾਈ ਆ। ਗੋਬਿੰਦ ਹੁਣ ਤੂੰ ਕਰ ਜੰਗਾ, ਜੰਗਜੂ ਆਪ ਜੰਗਜੂ ਰੂਪ ਵਿਖਾਈ ਆ। ਬਾਹਰੋਂ ਦਿਸੇ ਬਾਹਰੋਂ ਦਿਸੇ ਤੱਤਾਂ ਵਾਲਾ ਬੰਦਾ, ਅੰਦਰ ਜਲਵਾ ਨੂਰ ਰੁਸ਼ਨਾਈ ਆ। ਤੇਰਾ ਖੇਲ ਜਹਾਨ ਸੰਗਾ, ਤੇਰਾ ਖੇਲ ਜਹਾਨ ਸੰਗਾ, ਸੰਗਲਾ ਸੰਗਲਾ ਦਿਆਂ ਬਣਾਈ ਆ। ਪੁਰਖ ਅਕਾਲ ਦੇ ਨਾਮ ਦਾ ਵਜਾ ਮਰਦੰਗਾ। ਕੀ ਕਿਹਾ? ਕਿਹਦੇ ਨਾਂ ਦਾ? ਅਕਾਲ ਪੁਰਖ ਦੇ ਨਾਂ ਦਾ। ਦਸਵੇਂ ਪਾਤਸ਼ਾਹ ਮਰਦੰਗਾ ਵਜਾ ਕੇ ਗਏ। ਪੁਰਖ ਅਕਾਲ ਦੇ ਨਾਮ ਦਾ ਵਜਾ ਮਰਦੰਗਾ, ਡੰਕਾ ਇੱਕੋ ਇੱਕ ਸੁਣਵਾਈਆ। ਜਿਸ ਵੇਲੇ ਕਲਯੁਗ ਅੰਤ ਮੈਂ ਆਵੇ ਕੰਡਾ, ਪੈਂਡਾ ਪੰਧ ਮੁਕਾਈਆ। ਤੇਰਾ ਸਾਹਿਬ ਹੋਏ ਬਖਸ਼ੰਦਾ, ਵਰਦਾਤਾ ਬੇਪਰਵਾਹੀਆ। ਤੇਥੋਂ ਛੁਡਾ ਕੇ ਪੁਰੀ ਆਨੰਦਾ, ਆਨੰਦ ਆਪਣੇ ਵਿੱਚ ਮਿਲਾਈਆ। ਜੋਤੀ ਜੋਤ ਸਰੂਪ ਹੈ ਆਪ ਆਪਣੀ ਕਿਰਪਾ ਕਰ, ਭੇਵ ਭੇਦਾ ਦੇ ਖਲਾਈਆ। ਗੋਬਿੰਦ ਕਿਹਾ ਵਰ ਤੇਰਾ ਦਤਾਰ। ਕੀ ਕਹਿੰਦਾ ਗੋਬਿੰਦ ਅਕਾਲ ਪੁਰਖ ਨੂੰ? ਗੋਬਿੰਦ ਕਿਹਾ ਵਰ ਤੇਰਾ ਦਤਾਰ, ਮੋਹਿ ਸਦਾ ਭਾਈਆ। ਤੂੰ ਸੁਆਮੀ ਏਕ ਨਿਰੰਕਾਰ, ਨਿਰੰਕਾਰ, ਨਿਰਵੈਰ ਤੇਰੀ ਵਡਿਆਈਆ। ਜੁਗ ਚੌਂਕੜੀ ਤੇਰੀ ਧਾਰ, ਸਤ ਸਤਵਾਦੀ ਚੱਲੀ ਆਈਆ। ਤੇਰਾ ਖੇਲ ਸਦਾ ਜੁਗ ਚਾਰ, ਜੁਗ ਸਤ ਜੁਗ ਤ੍ਰੇਤਾ ਦੁਆਪਰ ਕਲ ਜੁਗ ਵਾਜਦੀ ਰਹੇ ਵਧਾਈਆ। ਮੈਂ ਨਿਉ ਨੂੰ ਕਰਾਂ ਨਿਮਸਕਾਰ, ਚਰਨ ਕਰਨ ਚਰਨ ਚਰਨ ਸ਼ਰਨਾਈਆ। ਤੇਰਾ ਘਰ ਸੱਚਾ ਘਰ ਬਾਹਰ, ਤੁਰ ਦਰਬਾਰਾ ਸੋਭਾ ਪਾਈਆ। ਜਿੱਥੇ ਜੋ ਜਗੇ ਅਪਾਰ, ਦੀਵਾ ਬੱਤੀ ਲੋ ਰਹੀ ਨਾ ਰਾਈਆ। ਸ਼ਬਦੀ ਨਾਦ ਵਜੇ ਤੁਨਕਾਰ, ਸੁਨ ਸਮਾਧੀ ਦਿੱਤੀ ਗੁਆਈਆ। ਤੇਰਾ ਖੇਲ ਅਪਰੰਪਾਰ, ਸੁਆਮੀ ਵੇਖ ਵਿਖਾਈਆ। ਬੇਸ਼ੱਕ ਕੀ ਕਹਿੰਦਾ ਗੋਬਿੰਦ ਅੱਗੋਂ? ਬੇਸ਼ੱਕ ਮੇਰਾ ਘਰਾਨਾ ਦੇ ਉਜਾੜ, ਬੇਸ਼ੱਕ ਮੇਰਾ ਘਰਾਨਾ ਦੇ ਉਜਾੜ, ਪੁੱਤਰਾ ਪਿਆਰ ਨਾ ਕੋਈ ਵਿਖਾਈਆ। ਪਰ ਯਾਦ ਰੱਖੀ, ਕੀ ਕਹਿੰਦਾ ਗੋਬਿੰਦ ਅੱਗੋਂ? ਪਰ ਯਾਦ ਰੱਖੀ ਨਿਰੰਕਾਰ ਤੈਨੂੰ ਦਿਆਂ ਜਨਾਈਆ, ਮੇਰਿਆਂ ਸਿੱਖਾਂ ਦਾ ਆਧਾਰ, ਜੁਗ ਚੌਂਕੜੀ ਤੇਰੀ ਝੋਲੀ ਪਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਤੁਰ ਦਾ ਹੁਕਮ ਇੱਕ ਸੁਣਾਈਆ। ਸ਼ਿਵ ਸ਼ਕਤੀ ਕਹੇ ਉਹ ਗੋਬਿੰਦ ਵੇਖ ਮੇਰਾ ਸੁਪਨਾ। ਕੀ ਕਹਿ ਰਹੀ ਸ਼ਿਵ ਸ਼ਕਤੀ ਗੋਬਿੰਦ ਨੂੰ ਕਿ ਮੈਨੂੰ ਇੱਕ ਸੁਪਨਾ ਆਇਆ ਹੈ, ਮੈਂ ਤੈਨੂੰ ਆਪਣਾ ਸੁਪਨਾ ਦੱਸਦੀ। ਵੇਖ ਮੇਰਾ ਸੁਪਨਾ, ਖੁਆਬ ਖੁਦਾ ਦਾ ਦਿਆਂ ਜਨਾਈਆ। ਤੂੰ ਸਰੀਰ ਵਿੱਚੋਂ ਅੰਤ ਲੰਘਣਾ, ਜਗਤ ਨਲੀ ਕਿਸੇ ਨਾ ਆਈਆ। ਤੇਰਾ ਖਾਣਾ ਪੀਣਾ ਮੁੱਕਣਾ, ਤਨ ਨਾ ਕੋਏ ਵਡਿਆਈਆ। ਉਸ ਦੁਆਰੇ ਪੁੱਜਣਾ ਜਿੱਥੇ ਵਸੇ ਸ਼ਹਿਨਸ਼ਾਹੀਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੱਚਾ ਰੰਗ ਦੇ ਵਿਖਾਈਆ। ਗੋਬਿੰਦ ਕਹੇ ਮੇਰਾ ਸੁਪਨਾ ਅਨੋਖਾ। ਗੋਬਿੰਦ ਕੀ ਕਹਿੰਦਾ ਹੈ ਸ਼ਿਵ ਸ਼ਕਤੀ ਨੂੰ?
ਕਿ ਮੇਰਾ ਵੀ ਇੱਕ ਬੜਾ ਅਨੋਖਾ ਜਿਹਾ ਸੁਪਨਾ ਹੈ, ਮੇਰਾ ਵੀ ਸੁਣ ਲੈ। ਗੋਬਿੰਦ ਕਹੇ ਮੇਰਾ ਸੁਪਨਾ ਅਨੋਖਾ, ਪਰਮ ਪੁਰਖ ਦਿੱਤਾ ਜਨਾਈਆ। ਮੈਂ ਪ੍ਰਭ ਦਾ ਪੁੱਤਰ ਤੇ ਗੁਰਮੁਖ ਬਣੇ ਉਸ ਦਾ ਪੋਤਾ। ਸੱਜਣੋ, ਇਹ ਖੇਲ ਹੋ ਚੁੱਕੀ ਹੈ ਮਾਤ ਲੋਕ ਦੇ ਉੱਤੇ। ਜਿਹੜਾ ਵਰ ਦਿੱਤਾ ਗੋਬਿੰਦ ਨੇ, ਉਹ ਹੋ ਚੁੱਕਾ ਹੈ। ਗੋਬਿੰਦ ਕਹੇ ਮੇਰਾ ਸੁਪਨਾ ਅਨੋਖਾ, ਪਰਮ ਪੁਰਖ ਦਿੱਤਾ ਜਨਾਈਆ। ਮੈਂ ਪ੍ਰਭੂ ਦਾ ਪੁੱਤ ਤੇ ਗੁਰਸਿੱਖ ਬਣੇ ਉਸ ਦਾ ਪੋਤਾ। ਨਾਤਾ ਜਗਤ ਜੜਾਈਆ, ਝਗੜਾ ਮੁੱਕ ਜੇ ਚੌਦਾਂ ਲੋਕਾਂ, ਚੌਦਾਂ ਤਬਕਾਂ ਡੇਰਾ ਢਾਈਆ। ਮੈਂ ਛੱਡ ਜਾਣਾ ਪਟਣਾ ਪੌਂਟਾ, ਪਟੇਦਾਰੀ ਰਹਿਣ ਕੋਈ ਨਾ ਪਾਈਆ। ਸ਼ਬਦ ਦੀ ਧਾਰ ਮਾਰਨਾ ਗੋਤਾ। ਕਹਿੰਦਾ ਹੈ ਸ਼ਬਦ ਦੀ ਧਾਰ ਵਿੱਚ ਗੋਤਾ ਮਾਰਨਾ ਹੈ, ਸ਼ਬਦ ਦੀ ਧਾਰ ਮਾਰਨਾ ਗੋਤਾ, ਜੋਤੀ ਲਹਿਰ ਵਿੱਚ ਸਮਾਈਆ। ਗੁਰਮੁਖ ਚਾੜ੍ਹ ਕੇ ਨਾਮ ਦੀ ਨੌਕਾ, ਖੇਵਟ ਖੇਡਾ ਇੱਕੋ ਦੇਣਾ ਵਿਖਾਈਆ। ਜਿਸ ਨੂੰ ਚੁਰਾਸੀ ਵਿੱਚੋਂ ਇੱਕੋ ਵਾਰ ਮਿਲਣ ਦਾ ਮੌਕਾ, ਮੁੜ ਕੇ ਮਿਲਣ ਕੋਈ ਨਾ ਪਾਈਆ। ਸੱਚਾ ਮਾਰਗ ਦੱਸਣਾ ਸੌਖਾ, ਰਸਤਾ ਇੱਕ ਜਨਾਈਆ। ਜਿੱਥੇ ਪੜ੍ਹਨਾ ਪਏ ਕੋਈ ਨਾ ਪੋਥਾ, ਪੁਸਤਕ ਬਗਲ ਨਾ ਕੋਈ ਉਠਾਈਆ। ਪੋਚਣਾ ਪਏ ਨਾ ਕੋਈ ਪੋਚਾ, ਪੋਚਣਾ ਪਏ ਨਾ ਕੋਈ ਚੌਂਕਾ, ਤਿਲਕ ਲਲਾਟ ਨਾ ਕੋਈ ਲਗਾਈਆ। ਲੱਭਣਾ ਪਏ ਨਾ ਕਿਸੇ ਮੰਦਰ ਮਸਜਿਦ ਕੋਠਾ, ਸ਼ਿਵ ਦੁਆਲੇ ਫੋਲ ਨਾ ਕੋਈ ਫੁਲਾਈਆ। ਪ੍ਰੇਮ ਪ੍ਰੀਤੀ ਅੰਦਰ ਗੁਰਮੁਖ ਮਿਲ ਕੇ ਆਪਣੀ ਜੋਤਾ। ਪ੍ਰੇਮ ਪ੍ਰੀਤੀ ਅੰਦਰ ਗੁਰਮੁਖ ਮਿਲ ਕੇ ਆਪਣੀ ਜੋਤਾ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸੱਚਾ ਖੇਲ ਰਿਹਾ ਵਿਖਾਈਆ। ਗੋਬਿੰਦ ਕਿਹਾ ਮੈਂ ਸੁਣੀ ਅਗੰਮੀ ਤੁਕਾ, ਹਰ ਸਾਹਿਬ ਦਿੱਤਾ ਦ੍ਰਿੜਾਈਆ। ਮੈਂ ਫਿਰ ਕੇ ਆਇਆ ਮਦੀਨਾ ਮੱਕਾ, ਮਕਬਰਿਆਂ ਵਿੱਚੋਂ ਮੁਰਸ਼ਿਦ ਫੋਲ ਫੁਲਾਈਆ। ਜੋ ਜੋ ਜਿਵੇਂ ਅੰਦਰ ਢੱਕਾ, ਪਰਦਿਆਂ ਵਿੱਚ ਲੁਕਾਈਆ। ਜੋ ਸੜ ਗਿਆ ਨਾਲ ਕੱਖਾਂ, ਗੁਰ ਅਵਤਾਰ ਧਿਆਨ ਲਗਾਈਆ। ਮੈਂ ਹੱਥ ਮਾਰਿਆ ਉੱਤੇ ਪੱਟਾਂ। ਕਿੱਥੇ ਹੱਥ ਮਾਰਿਆ? ਪੱਟਾਂ ਤੇ। ਹੱਥ ਮਾਰਿਆ ਉੱਤੇ ਪੱਟਾਂ, ਬਾਹੁਣੀ ਦਿੱਤੀ ਦੁਹਾਈਆ। ਪੁਰਖ ਅਕਾਲ ਇਹ ਕੀ ਤੇਰੀਆਂ ਵਟਾਂ। ਕੀ ਕਹਿੰਦਾ ਗੋਬਿੰਦ?
ਅਕਾਲ ਪੁਰਖ ਨਾਲ ਕੀ ਬਚਨ ਕਰਦਾ ਏ? ਇਹ ਕੀ ਤੇਰੀਆਂ ਵਟਾਂ ਅਵਤਾਰਾਂ ਪੈਗੰਬਰਾਂ ਨੂੰ ਵ- ਵੰਡਾਂ ਵਿੱਚ ਪੁਹਾਈ ਆ, ਕੀ ਤੂੰ ਆਪਣੀ ਧਾਰ ਨਾਲ ਕਰਦਾ ਏ ਠੱਠਾ, ਧੋਖਿਆਂ ਵਿੱਚ ਫਸਾਈ ਆ। ਕਿਸੇ ਨੂੰ ਚੌਦਾਂ ਸਦੀਆਂ ਦਾ ਦਿੱਤਾ ਪਟਾ, ਹੁਕਮ ਧੁਰ ਦਾ ਇੱਕ ਦੜਾਈ ਆ। ਤੇਰਾ ਖੇਲ ਤੇਰਾ ਖੇਲ ਤੱਤਾਂ ਅੱਠਾਂ, ਪੰਜ ਤਿੰਨ ਵਜੇ ਵਧਾਈ ਆ। ਮੈਂ ਤੇਰੇ ਹੁਕਮ ਅੰਦਰ ਮਾਛੂਆੜੇ ਰਾਤ ਕੱਟਾਂ। ਸੋ ਦਾਸ ਇੱਥੇ ਖਿਮਾ ਦਾ ਜਾਚਕ। ਮੈਂ ਤੇਰੇ ਹੁਕਮ ਅੰਦਰ ਇੱਕ ਮਾਛੂਆੜੇ ਰਾਤ ਕੱਟਾਂ, ਫਿਰ ਕੱਟਣ ਦੀ ਲੋੜ ਰਹੇ ਨਾ ਰਾਈਆ। ਮੈਂ ਚਾਰ ਯੁੱਗ ਦੀਆਂ ਮੰਜ਼ਲ ਟੱਪਾਂ, ਭੱਜਾਂ ਵਾਹੋ ਦਾਈਆ, ਬਣਿਆ ਰਹਾਂ ਤੇਰਾ ਬੱਚਾ। ਕੀ ਕਹਿ ਰਿਹਾ ਗੋਬਿੰਦ? ਅਕਾਲ ਪੁਰਖ ਨਾਲ ਬਚਨ ਕਰ ਰਿਹਾ ਹੈ ਕਿ ਮੈਂ ਸਦਾ ਹੀ ਤੇਰਾ ਬੱਚਾ ਬਣਿਆ ਰਵਾਂਗਾ, ਬਣਿਆ ਰਵਾਂ ਤੇਰਾ ਬੱਚਾ, ਬਚਪਨ ਤੇਰੀ ਝੋਲੀ ਪਾਈਆ, ਫਿਰ ਸ਼ਬਦ ਫਿਰ ਸ਼ਬਦ ਗੁਰੂ ਹੋਵਾਂ, ਕਦੇ ਨਾ ਬਣਾ ਤੱਤਾਂ ਵਾਲਾ ਕੱਚਾ। ਕੱਚੀ ਗਗੜੀਆਂ ਨਾਲ ਕੋਈ ਕੱਚੀ ਗਗੜੀਆਂ ਨਾਲ ਕੋਈ ਸੁਹਾਈਆ, ਐਵੇਂ ਹਾਂ ਵਿੱਚ ਹਾਂ ਨਾ ਕਰਾਂ ਅੱਛਾ। ਕੀ ਕਹਿੰਦਾ ਇਹ ਗੋਬਿੰਦ ਪਿਆ ਕਿ ਮੈਂ ਐਵੇਂ ਹਾਂ ਵਿੱਚ ਹਾਂ ਨਹੀਂ ਮਿਲਣੀ, ਹਾਂ ਵਿੱਚ ਹਾਂ ਨਾ ਕਰਾਂ ਅੱਛਾ, ਪੈ ਵਿੱਚ ਸੀਸ ਨਾ ਕਦੇ ਝੁਕਾਈਆ, ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਵਿਠਾਈਆ। ਗੋਬਿੰਦ ਕਹੇ ਮੈਂ ਸੁਪਨੇ ਵਿੱਚ ਤੱਕਿਆ। ਧਿਆਨ ਦਿਓ ਕੀ ਕਹਿੰਦਾ, ਕੀ ਕਹਿ ਰਹੇ ਸਭ ਦਸ- ਦਸਵੇਂ ਪਾਤਸ਼ਾਹ ਕਿ ਮੈਂ ਸੁਪਨੇ ਵਿੱਚ ਕੀ ਤੱਕ ਰਿਹਾ। ਗੋਬਿੰਦ ਕਹੇ ਮੈਂ ਸੁਪਨੇ ਵਿੱਚ ਤੱਕਿਆ ਕਿ ਜੱਗ ਜਗ ਜੀਵਨ ਦਾਤੇ ਦਿੱਤੀ ਵਡਿਆਈ ਆ, ਜਿੱਧਰ ਵੇਖਾਂ ਲੱਗੀ ਅੱਗ, ਜਿੱਧਰ ਮੈਂ ਦੇਖਣਾ ਵਾਂ ਅੱਗ ਲੱਗੀ ਹੋਈ ਹੈ, ਲੱਗੀ ਅੱਗ, ਅੰਮ੍ਰਿਤ ਮੇਘ ਨਾ ਕੋਈ ਬਰਸਾਈ ਆ। ਬਿਨ ਹਰ ਨਾਮੇ ਖਾਲੀ ਦਿਸਣ ਹੱਡ, ਹਿਰਦੇ ਹਰ ਨਾ ਕੋਈ ਵਸਾਈ ਆ। ਕੋਈ ਚੜ੍ਹੇ ਨਾ ਉੱਪਰ ਸ਼ਾਹ ਰਗ, ਸਾਧ ਸੰਤ ਰਹੇ ਕੁਰਲਾਈ ਆ। ਤੁਨ ਆਤਮਿਕ ਸੁਣੇ ਕੋਈ ਨਾ ਨਾਦ, ਅਨਹਦ ਨਾਦ ਦੀ ਨਾ ਨਾਦ ਵਜਾਈ ਆ। ਕੂੜੀ ਪੀ ਪਿਆਲੇ ਵਾਲੀ ਮੱਧ, ਮਧੁਰ ਰਸ ਨਾ ਕੋਈ ਛਕਾਈ ਆ। ਬਾਹਰੋਂ ਹੋ ਕੇ ਬਗਲੇ ਪੱਗ, ਅੰਤਰ ਕਾਂਗ ਵਾਂਗ ਕੁਰਲਾਈ ਆ। ਸੱਚਾ ਮਿਲੇ ਕਿਸੇ ਨਾ ਹੱਜ, ਹੁਜਰਾ ਹੱਕ ਨਾ ਕੋਈ ਸੁਹਾਈਆ। ਮਨ ਵਾਸ਼ਨਾ ਰਹੇ ਭੱਜ, ਭਟਕਣਾ ਵਿੱਚ ਲੁਕਾਈਆ। ਜੀਆਂ ਕਰੇ ਜੀਆਂ ਰਹੇ ਕਰ ਬਦ, ਸੂਰ ਗਾਂ ਰਹੀ ਕੁਰਲਾਈਆ। ਧਰਮ ਰਾਏ ਦੇ ਸਾਰੇ ਦਿਸਣ ਵਗ।
ਧਰਮ ਰਾਏ ਦੇ ਸਾਰੇ ਦਿਸਣ ਵਗ, ਬਾਲੀ ਵਾਰਸ ਗੁਰ ਅਵਤਾਰ, ਗੁਰ ਅਵਤਾਰ ਬੈਠੇ ਮੁਖ ਛੁਪਾਈਆ। ਕੂੜ ਨਗਾਰਾ ਰਿਹਾ ਵੱਜ, ਡੰਕਾ ਕਾਲ ਰਿਹਾ ਸੁਣਾਈਆ। ਆਤਮਾ ਪ੍ਰਮਾਤਮਾ ਹੋ ਕੇ ਅੱਡ, ਵੱਖਰਾ ਘਰ ਬੈਠੇ ਬਣਾਈਆ। ਹੰਕਾਰ ਨਿਸ਼ਾਨੇ ਰਹੇ ਗੱਡ, ਸ਼ਾਹ ਕਰਨ ਕੁਰਮਾਈ ਕੁੜਮਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਅਗਲਾ ਲੇਖਾ ਦੇ ਜਨਾਈਆ। ਗੋਬਿੰਦ ਕਹੇ ਮੇਰਾ ਸੁਪਨਾ ਹਕੀਕੀ, ਹਕੀਕਤ ਮ ਸਮਝ ਕਿਸੇ ਨਾ ਆਈਆ। ਕਰੇ ਖੇਲ ਲਾ ਸ਼ਰੀਕੀ, ਸ਼ਰਕਤ ਸ਼ਰਕਤ ਵਿੱਚ ਲੜਾਈਆ। ਜਿਸ ਵੇਲੇ ਜਿਸ ਦੇ ਵਿੱਚ ਹੱਕ ਤਫੀਕੀ, ਤੋਹਫੇ ਘਰ ਘਰ ਰਿਆ ਪਹੁੰਚਾਈਆ। ਸੱਚ ਪਿਆਰ ਰਹੇ ਅਜੀਜੀ, ਮੁਹੱਬਤ ਵਿੱਚ ਮੇਲ ਨਾ ਕੋਈ ਮਿਲਾਈਆ। ਸੱਚੀ ਕਰੇ ਨਾ ਕੋਈ ਤਮੀਜੀ, ਤੋਹਮਤ ਕਰੇ ਜਗਤ ਲੁਕਾਈਆ। ਗੋਬਿੰਦ ਕਹੇ ਮੈਂ ਫਿਰ ਚਾਰ ਕੁੰਡ ਤੱਕਿਆ, ਮੈਨੂੰ ਗੁਰਮੁਖ ਨਜ਼ਰੀ ਆਈਆ। ਥੋੜੀ ਬਗੀਚੀ ਗੁਰਮੁਖ ਨਜ਼ਰ ਆਈਆ, ਥੋੜੀ ਬਗੀਚੀ ਜਿਸਦਾ ਪਾਲਕ ਬੇਪਰਵਾਹ, ਜਿਸਦਾ ਪਾ- ਪਾਲਕ ਬੇਪਰਵਾਹੀਆ। ਫੇਰ ਆਵਾਂ ਫੇਰ ਆਪਣਾ ਲਹੂ ਕੱਢ ਕੇ ਵਿੱਚੋਂ ਚੀਚੀ ਖੂਨ ਦਿੱਤਾ ਵਿਖਾਈਆ। ਕਲਯੁਗ ਇਹ ਖੇਲ ਪ੍ਰਭੂ ਨੇ ਕੀਤੀ, ਕਲਯੁਗ ਇਹ ਖੇਲ ਪ੍ਰਭੂ ਨੇ ਕੀਤੀ। ਕੁਦਰਤ ਕਾਦਰ ਰਿਆ, ਕੁਦਰਤ ਕਾਦਰ ਰਿਆ ਵਡਿਆਈਆ। ਧਰਮ ਹੋਏ ਧਰਮ ਹੋਏ ਅਣਡਿਠੀ, ਅਣਡਿਠੜੀ ਕਾਰ ਕਮਾਈਆ। ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਸੱਚਾ ਰੰਗ ਦੇ ਵਿਖਾਈਆ। ਸੋ ਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।